ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਤੋਂ ਬਣਾਉਂਦੇ ਹਾਂ ਜੀ ਇੱਕ ਬਹੁਤ ਹੀ ਸੋਹਣਾ ਪੌਂਚੇ ਦਾ ਡਿਜ਼ਾਈਨ। ਸਭ ਤੋਂ ਪਹਿਲਾਂ ਮੈਂ ਜਿਹੜੀ ਬੁਕਰਮ ਆਪਾਂ ਨੂੰ ਨਾਰਮਲ ਕਟ ਵਰਕ ਵਾਲੀ ਇਦਾਂ ਮਿਲ ਜਾਂਦੀ ਹੈ, ਉਹ ਮੈਂ ਲੈ ਲਈ ਹੈਗੀ ਹੈ। ਉਹਦੇ ਉੱਪਰ ਆਪਾਂ ਜੀ ਜਿਹੜਾ ਮੇਰੀ ਸਲਵਾਰ ਹੈ, ਉਹ ਪੁੱਠੀ ਉੱਪਰ ਰੱਖੀ ਹੋਈ ਹੈ ਔਰ ਨੀਚੇ ਜਿਹੜੀ ਸਾਈਡ ਹੈਗੀ ਹੈ, ਉਹ ਸਿੱਧੀ ਸਾਈਡ ਹੈ, ਮਤਲਬ ਮੈਂ ਰੋਂਗ ਸਾਈਡ ਉੱਪਰ ਹੈ ਔਰ ਰਾਈਟ ਸਾਈਡ ਮੇਰੀ ਨੀਚੇ ਹੈ। ਹੁਣ ਆਪਾਂ ਬੁਕਰਮ ਦੇ ਨਾਲ ਨਾਲ ਜੀ ਸਿਲਾਈਆਂ ਲਗਾ ਲੈਣੀਆਂ। ਇਹ ਮੇਰੀਆਂ ਜਿਹੜੀਆਂ ਭੈਣਾਂ ਨੂੰ ਸਿਲਾਈ ਆਉਂਦੀ ਹੈ, ਆਲਮੋਸਟ ਸਾਰੀਆਂ ਇਹ ਚੀਜ਼ ਬਣਾ ਲੈਂਦੀਆਂ। ਆਪਾਂ ਇੱਕ ਹੀ ਵੀਡੀਓ ਦੇ ਵਿੱਚ ਤਿੰਨ ਤਰ੍ਹਾਂ ਨਾਲ ਡਿਜ਼ਾਈਨ ਬਣਾ ਸਕਦੇ ਹਾਂ। ਜਿੱਦਾਂ ਇਹ ਸਭ ਤੋਂ ਪਹਿਲਾਂ ਇਹ ਕਟਵਰਕ ਦਾ ਵਾਲਾ ਡਿਜ਼ਾਈਨ ਹੈ ਔਰ ਇਹਨੂੰ ਤੁਸੀਂ ਦੇਖੋ ਕਿ ਆਪਾਂ ਸਿੰਪਲ ਜਿੱਦਾਂ ਕਟਵਰਕ ਵਾਲਾ ਜਿਹੜਾ ਡਿਜ਼ਾਈਨ ਬਣਾਉਂਦੇ ਆ ਸਭ ਤੋਂ ਪਹਿਲਾਂ ਪੌਂਚੇ ਦਾ, ਉਹ ਵਾਲਾ ਡਿਜ਼ਾਈਨ ਬਣੇਗਾ। ਅਗਰ ਕਿਸੇ ਨੂੰ ਨਹੀਂ ਆਂਦਾ ਤਾਂ ਇਸ ਚੈਨਲ ਇਸ ਵੀਡੀਓ ਤੋਂ ਤੁਸੀਂ ਉਹ ਵੀ ਦੇਖ ਸਕਦੇ ਹੋ। ਪਹਿਲਾਂ ਆਪਾਂ ਨਾਲ ਨਾਲ ਸਿਲਾਈਆਂ ਲਗਾਈਆਂ, ਉਸ ਤੋਂ ਬਾਅਦ ਜੀ ਆਪਾਂ ਨਾਲ ਨਾਲ ਬਿਲਕੁਲ ਇਹਦੇ ਕਟਿੰਗ ਕਰ ਲੈਣੀ ਹੈ। ਜਿਹੜੇ ਕਾਰਨਰ ਹੈਗੇ, ਉਹਨਾਂ ਦੇ ਵਿੱਚ ਵੀ ਅੱਛੀ ਤਰ੍ਹਾਂ ਕੱਟ ਲਗਾ ਲੈਣੇ ਹੈ, ਕਿਉਂਕਿ ਜਦੋਂ ਆਪਾਂ ਇਹਨੂੰ ਫੋਲਡ ਕਰਦੇ ਹਾਂ ਤਾਂ ਅਗਰ ਕੱਟ ਲਗਾਉਂਦੇ ਹਾਂ ਤਾਂ ਆਸਾਨੀ ਨਾਲ ਫੋਲਡ ਹੋ ਜਾਂਦਾ, ਨਹੀਂ ਤਾਂ ਫਿਰ ਜਿਹੜੇ ਉਹ ਵਲ ਪੈ ਜਾਂਦੇ ਔਰ ਸਫਾਈ ਨਹੀਂ ਆਉਂਦੀ। ਇਸ ਤੋਂ ਬਾਅਦ ਜੀ ਆਪਾਂ ਹੁਣ ਜਦ ਜਿਹੜਾ ਆਪਣਾ ਪੌਂਚਾ, ਇਹ ਸਿੱਧੀ ਸਾਈਡ ਉੱਪਰ ਨੂੰ ਆ ਗਈ ਹੈ, ਕਿਉਂਕਿ ਆਪਾਂ ਇਹਨੂੰ ਰੋਂਗ ਸਾਈਡ ਰੱਖ ਕੇ ਲਗਾਇਆ ਸੀ, ਇਸ ਲਈ ਹੁਣ ਜਿਹੜੀ ਆਪਣੀ ਸਾਈਡ ਹੈ ਉਹ ਸਿੱਧੀ ਹੋ ਗਈ ਹੈ। ਹੁਣ ਤੁਸੀਂ ਦੇਖੋ ਕਿ ਜਿਹੜੀ ਆਪਣੇ ਕੋਲ ਲੇਸ ਹੈ, ਕਿਸੇ ਵੀ ਕਲਰ ਦੀ ਹੋਏਗੀ, ਉਹਨੂੰ ਤੁਸੀਂ ਵਿੱਚ ਇਨਸਰਟ ਕਰਦੇ ਜਾਣਾ ਹੈ ਔਰ ਪੂਰੇ ਪੌਂਚੇ ਦੇ ਉੱਪਰ ਆਪਾਂ ਇਦਾਂ ਸਿਲਾਈ ਲਗਾ ਲੈਣੀ ਹੈ। ਇਹ ਇੱਕ ਹੋਰ ਆਈਡੀਆ ਜੀ, ਇੱਕ ਪਹਿਲਾਂ ਕਟਵਰਕ ਵਾਲਾ ਪੌਂਚਾ ਹੋ ਗਿਆ ਸਿੰਪਲ, ਹੁਣ ਇਹ ਵਾਲੀ ਲੇਸ ਲਗਾ ਕੇ ਅਗਰ ਆਪਾਂ ਜਿੱਦਾਂ ਪੌਂਚੇ ਦੇ ਉੱਪਰ ਗੁੰਮ ਲੇਸ ਲਗਾਣੀ ਹੈ ਤਾਂ ਇਹ ਸੈਕਿੰਡ ਡਿਜ਼ਾਈਨ ਹੈ ਕਿ ਕੱਲੀ ਸਿਰਫ ਤੁਸੀਂ ਇੰਨਾ ਪੌਂਚਾ ਬਣਾ ਕੇ ਵੀ ਛੱਡ ਸਕਦੇ ਹੋ। ਇਹ ਵੀ ਇੱਕ ਹਿਸਾਬ ਨਾਲ ਇੱਕ ਪੌਂਚੇ ਦਾ ਡਿਜ਼ਾਈਨ ਹੈ। ਹੁਣ ਇਸ ਤੋਂ ਬਾਅਦ ਅਗਰ ਇਹਦੇ ਵਿੱਚ ਤੀਜੀ ਕੋਈ ਐਡੀਸ਼ਨ ਕਰਨੀ ਹੈ ਤਾਂ ਆਪਾਂ ਇਸੇ ਲੇਸ ਦੇ ਛੋਟੇ-ਛੋਟੇ ਪੀਸਿਸ ਕਰ ਰਹੇ ਹਾਂ ਔਰ ਉਹਨਾਂ ਨੂੰ ਆਪਾਂ ਹੁਣ ਇਹਦੇ ਵਿੱਚ ਜਿਹੜੇ ਕਟਵਰਕ ਹੈਗੇ ਉਹਨਾਂ ਦੇ ਵਿੱਚ ਇਨਸਰਟ ਕਰਾਂਗੇ। ਇਹ ਕੋਈ ਵੀ ਲੇਸ ਹੋ ਸਕਦੀ ਹੈ ਜਿਹੜੀ ਇਦਾਂ ਦੇ ਡਿਜ਼ਾਈਨ ਦੀ ਮਿਲਦੀ ਹੈ, ਉਹ ਕਟਿੰਗ ਹੋ ਜਾਂਦੀ ਹੈ ਔਰ ਇਹ ਲੇਸਿਸ ਇਦਾਂ ਦੀਆਂ ਹੁੰਦੀਆਂ ਕਿ ਇਹ ਬਾਅਦ ਚ ਧਾਗੇ ਵਗੈਰਾ ਨਹੀਂ ਨਿਕਲਦੇ, ਪ੍ਰੋਪਰ ਇਦਾਂ ਹੀ ਰਹਿੰਦੀਆਂ, ਕਦੀ ਖਰਾਬ ਵੀ ਨਹੀਂ ਹੁੰਦੀਆਂ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਗਲੂ ਲਗਾ ਕੇ ਵੀ ਚਿਪਕਾ ਸਕਦੇ ਹਾਂ। ਤੁਸੀਂ ਫੈਬਰਿਕ ਗਲੂ ਆਂਦੀ ਹੈ, ਪਹਿਲਾਂ ਉਹ ਲਗਾ ਕੇ ਪ੍ਰੋਪਰ ਇਹਨੂੰ ਸੈੱਟ ਕਰ ਸਕਦੇ ਆ, ਨਹੀਂ ਤਾਂ ਮਸ਼ੀਨ ਦੇ ਨਾਲ ਨਾਲ ਵੀ ਜਿੱਦਾਂ ਜਿੱਦਾਂ ਮਸ਼ੀਨ ਚਲਾਈ ਜਾਓਗੇ, ਨੀਚੇ ਇੱਕ ਇੱਕ ਪੀਸ ਨੂੰ ਆਪਾਂ ਸੈੱਟ ਕਰਦੇ ਜਾਵਾਂਗੇ ਔਰ ਉੱਪਰ ਇੱਕ ਇੱਕ ਜਿਹੜੀ ਹੈਗੀ ਆ ਉਹ ਸਿਲਾਈ ਲਗਾਉਂਦੇ ਜਾਵਾਂਗੇ। ਬਹੁਤ ਈਜ਼ੀ ਹੈ, ਜ਼ਿਆਦਾ ਮੁਸ਼ਕਿਲ ਨਹੀਂ ਹੈ, ਬਹੁਤ ਆਸਾਨੀ ਨਾਲ ਪੌਂਚਾ ਬਣ ਜਾਏਗਾ।
ਇਸ ਤਰ੍ਹਾਂ ਜੀ ਆਪਾਂ ਇੱਕ ਹੀ ਵੀਡੀਓ ਦੇ ਵਿੱਚ ਤਿੰਨ ਤਰੀਕੇ ਨਾਲ ਜਿਹੜਾ ਹੈਗਾ ਪੌਂਚਾ ਡਿਜ਼ਾਈਨ ਕਰ ਲਿਆ। ਸਭ ਤੋਂ ਪਹਿਲਾਂ ਕਟ ਵਰਕ ਬਣਾਇਆ, ਅਗਰ ਕੱਲਾ ਕਟ ਵਰਕ ਕਰਕੇ ਰੱਖਣਾ ਹੈ ਤਾਂ ਵੀ ਪੌਂਚਾ ਰੱਖ ਸਕਦੇ ਹਾਂ। ਉਸ ਤੋਂ ਬਾਅਦ ਅਗਰ ਉੱਪਰ ਆਪਾਂ ਗੁੰਮ ਲੇਸ ਇੱਦਾਂ ਸ਼ੋ ਕਰਨੀ ਹੈ ਤਾਂ ਉਹ ਸੈਕਿੰਡ ਡਿਜ਼ਾਈਨ ਹੈ, ਆਪਾਂ ਉੱਥੋਂ ਤੱਕ ਪੌਂਚਾ ਬਣਾ ਕੇ ਵੀ ਛੱਡ ਸਕਦੇ ਹਾਂ। ਥਰਡ ਹੈਗਾ ਜੀ, ਆਪਾਂ ਜਿਹੜੇ ਇਹਦੇ ਵਿੱਚ ਕੱਟ ਹੈਗੇ ਆ, ਉਹਦੇ ਵਿੱਚ ਜਿਹੜੀ ਇਹ ਲੇਸ ਇਨਸਰਟ ਕੀਤੀ ਹੈ ਪੀਸਿਸ ਨਾਲ, ਤਾਂ ਇਹ ਇੱਕ ਹੀ ਆਪਾਂ ਜਿਹੜਾ ਪੌਂਚਾ ਹੈਗਾ ਉਹ ਤਿੰਨ ਤਰੀਕੇ ਨਾਲ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਸਿਲਾਈਆਂ ਹੈਗੀਆਂ ਉਹ ਵੀ ਆਪਣੇ ਹਿਸਾਬ ਨਾਲ ਲਗਾ ਸਕਦੇ ਆ। ਆਪਾਂ ਜਿੱਦਾਂ ਨਾਰਮਲ ਪੌਂਚੇ ਤੇ ਸਿਲਾਈਆਂ ਲਗਾਉਂਦੇ ਆ, ਉਦਾਂ ਵੀ ਲਗਾ ਸਕਦੇ ਆ। ਆਪਾਂ ਇਹਨੂੰ ਬਿਨਾਂ ਸਿਲਾਈਆਂ ਤੋਂ ਵੀ ਛੱਡ ਸਕਦੇ ਆ। ਅਗਰ ਤੁਹਾਨੂੰ ਡਿਜ਼ਾਈਨ ਥੋੜਾ ਜਿਹਾ ਵੀ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਕਿਉਂਕਿ ਇਦਾਂ ਦੀਆਂ ਵੀਡੀਓ ਬਣਾਉਣ ਤੇ ਟਾਈਮ ਵੀ ਲੱਗਦਾ ਹੈ ਔਰ ਮਿਹਨਤ ਵੀ ਲੱਗਦੀ ਹੈ। ਅਗਰ ਤੁਸੀਂ ਥੋੜਾ ਜਿਹਾ ਵੀ ਸਪੋਰਟ ਕਰੋ ਤਾਂ ਬਹੁਤ ਅੱਛਾ ਲੱਗਦਾ ਹੈ ਜੀ। ਬਾਕੀ ਤੁਹਾਨੂੰ ਕੋਈ ਵੀ ਡਾਊਟ ਹੋਏਗਾ ਤਾਂ ਮੈਨੂੰ ਕਮੈਂਟਸ ਵਿੱਚ ਜ਼ਰੂਰ ਪੁੱਛਣਾ, ਮੈਂ ਜ਼ਰੂਰ ਆਨਸਰ ਕਰਾਂਗੀ। ਇੱਥੋਂ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ thank.